ਕਈ ਵਾਰੀ ਤੁਹਾਨੂੰ ਵੀ, ਮੈਨੂੰ ਵੀ, ਹਰ ਇੱਕ ਨੂੰ ਇਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੋਵੇਗਾ ਕਿ ਜਿਨ੍ਹਾਂ ਨੇ ਸਾਨੂੰ ਗਿਆਨ ਵੰਡਣਾ ਸੀ ਜਾਂ ਸਾਨੂੰ ਉਮੀਦ ਸੀ ਜਿਨ੍ਹਾਂ ਦੇ ਕੋਲੋਂ ਕਿ ਸਾਨੂੰ ਇਹਨਾਂ ਦੇ ਕੋਲੋਂ ਗਿਆਨ ਮਿਲ ਜਾਣਾ ਆ, ਉਹ ਤਾਂ ਖੁਦ ਭਟਕੇ ਹੋਏ ਮਹਿਸੂਸ ਹੋ ਰਹੇ ਆ, ਖੁਦ ਉਖੜੇ ਉਖੜੇ ਮਹਿਸੂਸ ਹੋ ਰਹੇ ਆ। ਤੇ ਯੁੱਗ ਜਿਹੜਾ ਆ ਜੀ, ਇਹ ਵਿਗਿਆਨ ਦਾ ਯੁੱਗ ਹੈ, ਸਾਇੰਸ ਦਾ ਯੁੱਗ ਇਹਨੂੰ ਆਪਾਂ ਕਹਿ ਸਕਦੇ ਹਾਂ। ਏ ਆਈ, ਆਰਟੀਫਿਸ਼ੀਅਲ ਇੰਟੈਲੀਜੈਂਸੀ ਦੀ ਅੱਜ ਕੱਲ੍ਹ ਪੂਰੀ ਚਰਚਾ ਆ ਤੇ ਜਿਨ੍ਹਾਂ ਨੂੰ ਇਹਦੇ ਬਾਰੇ ਨੌਲੇਜ ਆ ਉਹ ਭਰਪੂਰ ਫਾਇਦਾ ਵੀ ਉਠਾ ਰਹੇ ਆ ਤੇ ਕਈ ਮਿਸਯੂਜ਼ ਵੀ ਕਰ ਰਹੇ ਆ। ਹਾਂ, ਕਦੇ ਸਮਾਂ ਸੀਗਾ ਸਿਰਫ ਬੋਲ ਹੀ ਹੁੰਦੇ ਸੀਗੇ, ਇੱਕ ਨੇ ਬੋਲਿਆ, ਦੂਸਰੇ ਨੇ ਸੁਣਿਆ ਤੇ ਯਾਦ ਕਰ ਲਿਆ ਤੇ ਅੱਗੇ ਹੋਰ ਕਿਸੇ ਨੂੰ ਸੁਣਾ ਦਿੱਤਾ। ਸਿਰਫ ਇਹੀ ਹੁੰਦਾ ਸੀ, ਸਿਰਫ ਬੋਲਾਂ ਦੇ ਆਧਾਰ ਦੇ ਉੱਤੇ ਜ਼ਿੰਦਗੀ ਚੱਲਦੀ ਸੀ ਇਨਸਾਨ ਦੀ। ਸਮਾਂ ਥੋੜ੍ਹਾ ਜਿਹਾ ਬਦਲਿਆ, ਫਿਰ ਲਿਖਤਾਂ ਆ ਗਈਆਂ, ਲਿਖਿਆ ਜਾਣ ਲੱਗਿਆ। ਲਿਖਣ ਵਾਲੇ ਦੀ ਬੜੀ ਕਦਰ ਹੁੰਦੀ ਸੀਗੀ ਜੀ। ਵੇਦ ਲਿਖੇ ਗਏ ਆ, ਗ੍ਰੰਥ ਲਿਖੇ ਗਏ ਆ, ਬਹੁਤ ਸਾਰਾ ਇਤਿਹਾਸ ਲਿਖਿਆ ਗਿਆ, ਕਿਤਾਬਾਂ ਦੀਆਂ ਕਿਤਾਬਾਂ ਲਿਖੀਆਂ ਗਈਆਂ। ਤੇ ਜਦੋਂ ਲਿਖਣਾ ਸ਼ੁਰੂ ਹੋਇਆ ਸੀਗਾ, ਇਹ ਸਿਰਫ ਹੱਥੀਂ ਲਿਖਿਆ ਜਾਂਦਾ ਸੀਗਾ ਤੇ ਇਸੇ ਕਰਕੇ ਲਿਖਣ ਵਾਲੇ ਦੀ ਬਹੁਤ ਜ਼ਿਆਦਾ ਕਦਰ ਸੀ। ਪਰ ਉਹਦੀ ਕਦਰ ਘਟਾ ਦਿੱਤੀ ਲਿਖਣ ਵਾਲੇ ਦੀ ਟਾਈਪ ਮਸ਼ੀਨ, ਟਾਈਪਿੰਗ ਮਸ਼ੀਨ ਜਿਹੜੀ ਆਈ ਸੀ ਨਾ, ਜਦੋਂ ਉਹ ਆਈ ਤੇ ਹੱਥੀਂ ਲਿਖਣਾ ਤਕਰੀਬਨ ਤਕਰੀਬਨ ਖਤਮ ਹੋ ਗਿਆ। ਟਾਈਪਿੰਗ ਵੀ ਇੱਕ ਬਦਲਾਅ ਸੀ ਉਸ ਵੇਲੇ। ਲੋਕ ਦੇਖਦੇ ਸੀਗੇ ਕਿ ਇਹ ਟਾਈਪਿੰਗ, ਇੱਥੋਂ ਤੱਕ ਕਿ ਬਹੁਤ ਸਾਰੇ ਕਾਲਜਾਂ ਦੇ ਵਿੱਚ ਟਾਈਪਿੰਗ ਦੇ ਕੋਰਸ ਵੀ ਕਰਵਾਏ ਜਾਂਦੇ ਸੀਗੇ। ਮੈਨੂੰ ਯਾਦ ਹੈ, ਸਾਡੇ ਸਮਿਆਂ ਦੀ ਗੱਲ ਹੈ, ਕਹਿੰਦੇ ਹੁੰਦੇ ਸੀ ਕਿ ਚਾਲੀ ਅੱਖਰ ਲਿਖਣ ਵਾਲਾ ਜਿਹੜਾ ਟਾਈਪਿਸਟ ਬਣ ਸਕਦਾ ਜੀ, ਉਹਨੂੰ ਕਿਸੇ ਨਾ ਕਿਸੇ ਅਦਾਰੇ ਦੇ ਵਿੱਚ ਨੌਕਰੀ ਵੀ ਮਿਲ ਜਾਂਦੀ ਸੀਗੀ। ਇਹ ਤਾਂ ਟਾਈਪਿੰਗ ਮਸ਼ੀਨ ਸੀ। ਤੇ ਉਸ ਤੋਂ ਬਾਅਦ ਵਿੱਚ ਸਮਾਂ ਫਿਰ ਬਦਲਿਆ, ਕੰਪਿਊਟਰ ਆ ਗਿਆ। ਜਿਹੜਾ ਟਾਈਪਿੰਗ ਮਸ਼ੀਨ ਸੀ ਉਹਦੇ ਵਿੱਚ ਮੈਮਰੀ ਨਹੀਂ ਸੀ ਹੁੰਦੀ, ਸਿਰਫ ਜੋ ਬੰਦੇ ਦੇ ਦਿਮਾਗ 'ਚ ਮੈਮਰੀ ਹੁੰਦੀ ਸੀ, ਜੋ ਬੰਦੇ ਨੇ ਦੇਖ ਕੇ ਲਿਖਣਾ ਹੁੰਦਾ ਸੀ ਉਹੀ ਲਿਖਿਆ ਜਾਂਦਾ ਸੀਗਾ। ਟਾਈਪਿੰਗ ਮਸ਼ੀਨ ਦੇ ਵਿੱਚ ਮੈਮਰੀ ਨਹੀਂ ਸੀ ਹੁੰਦੀ। ਫਿਰ ਜਦੋਂ ਸਮਾਂ ਬਦਲਿਆ, ਕੰਪਿਊਟਰ ਆਇਆ ਤੇ ਉਹਦੇ ਵਿੱਚ ਮੈਮਰੀ ਆ ਗਈ, ਜੋ ਲਿਖਿਆ ਉਹ ਸੇਵ ਹੋਣ ਲੱਗ ਪਿਆ। ਤੇ ਹੁਣ ਉਹ ਸਮਾਂ ਆ ਗਿਆ ਮਿੱਤਰੋ ਕਿ ਜੋ ਬੰਦਾ ਬੋਲਦਾ, ਮੋਬਾਈਲ ਫੋਨ ਜਾਂ ਫਿਰ ਜਿਹੜਾ ਕੰਪਿਊਟਰ ਆ, ਉਹੀ ਉਹਨੂੰ ਟੈਕਸਟ ਦੇ ਰੂਪ ਦੇ ਵਿੱਚ ਬਦਲ ਦਿੰਦਾ ਜੀ। ਕਦੇ ਉਹ ਸਮਾਂ ਸੀ ਜਦੋਂ ਸਵੇਰੇ ਸਵੇਰੇ ਸਕੂਲਾਂ ਦੇ ਵਿੱਚ, ਖਾਸ ਤੌਰ ਦੇ ਉੱਤੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਇੱਕ ਮੁਹਾਰਨੀ ਦੀ ਤਰ੍ਹਾਂ ਪਹਾੜੇ ਸਿਖਾਏ ਜਾਂਦੇ ਸੀਗੇ। ਹਿਸਾਬ ਕਿਤਾਬ ਦੇ ਵਿੱਚ ਬਹੁਤ ਜ਼ਿਆਦਾ ਕਾਮਯਾਬ ਹੁੰਦੇ ਸੀ ਉਹ ਲੋਕ ਜਿਨ੍ਹਾਂ ਨੂੰ ਪਹਾੜੇ ਯਾਦ ਸੀ। ਇੱਕ ਦੂਣੀ ਦੂਣੀ ਦੋ ਦੂਣੀ ਚਾਰ, ਇੱਕ ਗੀਤ ਦੀ ਤਰ੍ਹਾਂ ਇਹ ਪਹਾੜੇ ਪੜ੍ਹਾਏ ਜਾਂਦੇ ਸੀਗੇ, ਸਿਖਾਏ ਜਾਂਦੇ ਸੀ। ਬਹੁਤ ਸਾਰੇ ਹੈ ਐਸੇ ਰੇਡੀਓ ਪੰਜ ਦੇ ਪਰਿਵਾਰ ਦੇ ਮੈਂਬਰ ਜਿਨ੍ਹਾਂ ਨੂੰ ਪਹਾੜੇ ਅੱਜ ਵੀ ਯਾਦ ਹੋਣਗੇ। ਲੇਕਿਨ ਸਮਾਂ ਬਦਲਿਆ, ਉਹਨਾਂ ਪਹਾੜਿਆਂ ਦੀ ਜ਼ਰੂਰਤ ਖਤਮ ਕਰ ਦਿੱਤੀ ਸੀਗੀ ਇੱਕ ਛੋਟੇ ਜਿਹੇ ਕੈਲਕੂਲੇਟਰ ਨੇ। ਹਰ ਥਾਂ ਕੈਲਕੂਲੇਟਰ ਦੀ ਵਰਤੋਂ ਹੋਣ ਲੱਗੀ। ਫਿਰ ਪਹਾੜੇ ਤਾਂ ਕੀ ਯਾਦ ਹੋਣੇ ਆ। ਹੁਣ ਬਹੁਤ ਸਾਰੇ ਐਸੇ ਆ ਜਿਨ੍ਹਾਂ ਨੂੰ ਆਪਣਾ ਫੋਨ ਵੀ ਜ਼ੁਬਾਨੀ ਯਾਦ ਨਹੀਂ ਹੈ। ਮੋਬਾਈਲ ਫੋਨ ਜਿਹੜਾ ਇਹ ਯਾਦ ਹੁੰਦੇ ਸੀ, ਕਈ ਕਈ ਰਿਸ਼ਤੇਦਾਰਾਂ ਦੇ ਨੰਬਰ ਵੀ ਯਾਦ ਹੁੰਦੇ ਸੀ। ਹੁਣ ਐਸੇ ਵੀ ਹੈ ਜਿਨ੍ਹਾਂ ਨੂੰ ਆਪਣਾ ਨੰਬਰ ਵੀ ਨਹੀਂ ਯਾਦ।
ਸੋ ਇੱਕ ਕਿਸਮ ਨਾਲ ਜੇ ਦੇਖਿਆ ਜਾਵੇ, ਵਿਗਿਆਨ ਆ ਜਿਹੜੀ ਇਹ ਬੰਦੇ ਨੂੰ ਵਿਹਲਾ ਵੀ ਕਰ ਰਹੀ ਹੈ, ਤੇ ਜੇ ਬੰਦਾ ਵਿਹਲਾ ਹੋ ਗਿਆ ਤਾਂ ਬਹੁਤ ਹੀ ਖਤਰਨਾਕ ਸਾਬਤ ਹੋਵੇਗਾ। ਵਿਹਲਾ ਮਨ ਸ਼ੈਤਾਨ ਦਾ ਘਰ। ਰੁੱਝੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮਾਨਸਿਕ ਵਿਕਾਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜੇਕਰ ਮਾਨਸਿਕ ਵਿਕਾਸ ਰੁਕ ਗਿਆ, ਕਿਉਂਕਿ ਜੇ ਜਾਂ ਤਾਂ ਫਿਰ ਸਾਇੰਸ ਦੇ ਹਾਣ ਦੇ ਹੋਣਾ ਪੈਣਾ ਸਾਨੂੰ, ਉਹਦੇ ਨਾਲ ਨਾਲ ਚੱਲਣਾ ਪੈਣਾ। ਜੇ ਮਾਨਸਿਕ ਵਿਕਾਸ ਨਹੀਂ ਹੋਇਆ ਤੇ ਫਿਰ ਆਪਾਂ ਇਸ ਸਾਇੰਸ ਦੇ ਯੁੱਗ ਤੇ ਬਹੁਤ ਪਿੱਛੇ ਰਹਿ ਜਾਵਾਂਗੇ। ਮਾਨਸਿਕ ਵਿਕਾਸ ਹੋ ਕਿਵੇਂ ਸਕਦਾ, ਇਹ ਆਪਣੇ ਆਪ ਤੋਂ ਪੁੱਛਣ ਵਾਲਾ ਇੱਕ ਸਵਾਲ ਹੈ। ਅੱਜ ਆਪਣਾ ਇਹੀ ਸਵਾਲ ਹੈ, ਆਪਣੇ ਆਪ ਤੋਂ ਪੁੱਛਣਾ, ਕੀ ਮੈਂ ਸਮੇਂ ਦੇ ਅਨੁਸਾਰ ਬਦਲ ਰਿਹਾ? ਕੀ ਮੈਂ ਮਾਨਸਿਕ ਤੌਰ ਦੇ ਉੱਤੇ ਮੇਰਾ ਵਿਕਾਸ ਹੋ ਰਿਹਾ ਹੈ? ਸਿਰਫ ਖੁਦ ਨੂੰ ਜਾਗਣ ਦੀ ਲੋੜ ਹੈ, ਆਪਣੇ ਅੰਦਰ ਨੂੰ ਜਗਾਉਣ, ਆਪਣੇ ਆਪ ਨੂੰ ਜਗਾਉਣ ਦੀ ਲੋੜ ਹੈ। ਕਿਉਂਕਿ ਅਕਸਰ ਆਪਾਂ ਇਹ ਗੱਲ ਕਰਦੇ ਹਾਂ ਕਿ ਨੀਂਦ ਵਿੱਚੋਂ ਜਾਗਣਾ ਜਾਂ ਨੀਂਦ ਵਿੱਚੋਂ ਕਿਸੇ ਨੂੰ ਜਗਾਉਣਾ ਬਹੁਤ ਆਸਾਨ ਹੈ, ਬਹੁਤ ਸੌਖਾ ਹੈ, ਲੇਕਿਨ ਜਾਗਦੇ ਹੋਏ ਜਾਗਣਾ ਜਾਂ ਜਾਗਦੇ ਹੋਏ ਨੂੰ ਜਗਾਉਣਾ ਬਹੁਤ ਮੁਸ਼ਕਲ ਹੈ।